ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। LUDHIANA ਦੇ ਹਲਕਾ ਦੱਖਣੀ ਦੇ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਨੇ LUDHIANA ਦੇ Moti Nagar ਥਾਣਾ ਦੇ ਪੁਲਿਸ ਪਾਰਟੀ ਨਾਲ ਮਿਲ ਕੇ LUDHIANA ਦੇ Moti Nagar ਇਲਾਕੇ ਦੇ ਵਿਖੇ ਇੱਕ ਹੋਟਲ ਦੇ ਵਿੱਚ ਕੀਤੀ ਛਾਪੇਮਾਰੀ, ਮੌਕੇ ਤੇ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fastnews ਦੀ ਖਾਸ ਰਿਪੋਰਟ।
ਅਹ ਕਾਫੀ ਦੇਰ ਤੋਂ ਮੇਰੇ ਦਫ਼ਤਰ ਦੇ ਵਿੱਚ ਸ਼ਿਕਾਇਤਾਂ ਆ ਰਹੀਆਂ ਕਿ ਇਹ ਜਿਹੜਾ ਹੋਟਲ ਹੈ, ਇਹ ਹੋਟਲ ਦੇ ਵਿੱਚ ਸਾਰਾ ਕੁਝ ਇਨਲੀਗਲ ਚੱਲ ਰਿਹਾ, ਦੜਾ ਸੱਟਾ ਵੀ ਚੱਲ ਰਿਹਾ, ਦਾਰੂ ਵੀ ਚੱਲ ਰਹੀ ਆ ਤੇ ਇਹਦੇ ਵਿੱਚ ਜਿਹੜਾ ਜਿਹੜਾ ਸਾਡਾ ਯੁੱਧ ਨਸ਼ੇ ਵਿਰੁੱਧ ਲੱਗਿਆ ਹੋਇਆ, ਉਹ ਸਮਾਨ ਵੀ ਇੱਥੇ ਮਤਲਬ ਚੱਲ ਰਿਹਾ।
ਇਲੀਗਲ
ਜੀ ਜੀ
ਤੇ ਹਾਂ, ਬਿਲਕੁਲ
ਪਰੋਸਿਆ ਜਾਂਦਾ ਵਾ।
ਠੀਕ ਹੈ, ਠੀਕ ਹੈ।
ਪਰੋਸਿਆ ਜਾਂਦਾ। ਤੇ ਮੌਕੇ ਤੇ ਆ ਕੇ ਇਹਨਾਂ ਦੇ ਤਿੰਨ ਹੋਟਲ ਆ, ਇੱਕ K three ਆ, ਇੱਕ K seven ਆ, ਇੱਕੋ ਬੰਦੇ ਦੇ ਇਹ ਤਿੰਨੋਂ ਹੋਟਲ ਆ। ਪਹਿਲਾਂ K seven ਦੇ ਵਿੱਚ ਵੀ ਅਸੀਂ ਰੇਡ ਕੀਤੀ ਸੀ। ਉੱਥੇ ਚਿੱਟੇ ਵਾਲੇ ਜਿਹੜੇ ਮੁੰਡੇ ਆ, ਇੱਕ ਇੱਕ ਘੰਟੇ ਬਾਅਦ ਆਉਂਦੇ ਆ ਤੇ ਚਿੱਟਾ ਵੇਚਦੇ ਆ।
ਜੀ।
ਉਦੋਂ ਅਸੀਂ ਉੱਥੋਂ ਫੜ ਕੇ ਐਸਐਚਓ ਮੋਤੀ ਸਾਹਿਬ Moti Nagar ਨੇ ਕਾਰਵਾਈ ਉਹਨਾਂ ਤੇ ਕਰਤੀ, ਅੱਜ ਉਹ ਜੇਲ੍ਹ 'ਚ ਨੇ। ਲ- ਉਹ K seven Sherpur ਦੇ ਵਿੱਚ ਆ
ਉਹ ਕਿੱਥੇ ਸੀਗਾ ਮੈਮ?
ਠੀਕ ਹੈ।
ਤੇ ਆ Moti Nagar ਦੇ ਏਰੀਏ 'ਚ ਆ ਜਿੱਥੇ ਆਪਾਂ ਖੜੇ ਆ। ਲੇਕਿਨ ਅੱਜ ਇੱਥੇ ਜਦੋਂ ਅਸੀਂ ਮੌਕੇ ਤੇ ਪ- ਆਏ ਆ ਤੇ ਉਹ ਜਿਹੜਾ ਸਕਾਰਪੀਓ ਆ ਜਿਹਦੇ ਵਿੱਚ ਇਹ ਸਮਾਨ ਸਰਵ ਕਰਦੇ ਆ, ਉਹ ਤਾਂ ਮੌਕੇ ਤੋਂ ਭੱਜ ਗਈ।
ਜੀ।
ਲੇਕਿਨ ਇਹਦੇ ਵਿੱਚ ਸੱਤ ਮੁੰਡੇ ਤੇ ਸੱਤ ਕੁੜੀਆਂ ਜਿਹੜੇ ਆ, ਉਹ ਹੁਣ ਮੌਕੇ ਤੇ ਇਹਨਾਂ ਨੇ ਐਸਐਚਓ ਸਾਹਿਬ ਨੇ Moti Nagar ਨੇ ਤੇ ਨਾਲ ਉਹ ਲੇਡੀਜ਼ ਪੁਲਿਸ ਬੁਲਾ ਕੇ ਉਹਨਾਂ ਨੇ ਆਪਣੀ ਹਿਰਾਸਤ ਚ ਲਏ।
ਹਿਰਾਸਤ ਚ ਲਿੱਤਾ ਹੈ। ਠੀਕ ਹੈ। ਤੇ ਮੈਮ, ਇੱਥੇ ਇਲੀਗਲ ਐਕਟੀਵਿਟੀਜ਼ ਮੱਕੀ ਹੁੰਦੀ ਸੀਗੀ, ਮਹੱਲੇ ਵਾਲੇ ਨੇ ਮੱਕੀ ਕਹਿ ਰਹੇ ਨੇ ਕਿ ਅਸੀਂ ਪੁਲਿਸ ਵਾਲਿਆਂ ਨੂੰ ਬੜੀ ਸ਼ਿਕਾਇਤ ਕੀਤੀ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਦੇਖਿਆ ਜਾ ਰਿਹਾ ਘਰ
ਦੇਖੋ ਜੀ, ਮੇਰੇ ਕੋਲੇ ਕੰਪਲੇਂਟ ਆਈ, ਆਪਾਂ ਮੌਕੇ ਤੇ ਐਸਐਚਓ Moti Nagar ਨੂੰ ਬੁਲਾਇਆ ਤੇ ਰੇਡ ਕੀਤੀ ਗਈ। ਜੋ ਇਹਨਾਂ ਨੇ ਮਹੱਲੇ ਵਾਲਿਆਂ ਨੇ ਕਿਹਾ, ਉਹ ਬਿਲਕੁਲ ਸਹੀ ਪਾਇਆ ਗਿਆ।
ਪਰ ਮੈਮ, ਡੋਮੈਸਟਿਕ ਏਰੀਆ ਦੇ ਵਿੱਚ, ਰੈਜ਼ੀਡੈਂਸ਼ੀਅਲ ਏਰੀਆ ਵਿੱਚ ਕਮਰਸ਼ੀਅਲ ਐਕਟੀਵਿਟੀ ਹੋਣਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਇਲੀਗਲ ਹੈ ਔਰ ਇਸ ਦੀ ਪਰਮਿਸ਼ਨ ਜਿਹੜੀ ਹੈ ਉਹ ਨਗਰ ਨਿਗਮ ਦੇ ਰਿਹਾ ਜਾਂ ਨਹੀਂ ਦੇ ਰਿਹਾ, ਇਸ ਚੀਜ਼ ਦੀ ਵੀ ਜਾਂਚ ਹੋਊਗੀ।
ਰੈਜ਼ੀਡੈਂਸ਼ੀਅਲ ਨਗਰ ਨਿਗਮ ਨਹੀਂ ਕਾਰਵਾਈ ਕਰਦੇ ਕੁਝ ਇਦਾਂ ਦਾ?
ਇਹਦੀ ਤਾਂ ਅ, ਸਾਰੀਆਂ ਪਰਮਿਸ਼ਨਸ ਚੈੱਕ ਕਰਾਂਗੇ ਹੁਣ ਅਸੀਂ, ਬਣਦੀ ਕਾਰਵਾਈ ਉਹਨਾਂ ਤੇ ਵੀ ਕਰਾਂਗੇ।
ਅੱਗੋਂ ਵੀ ਇਹੋ ਜਿਹੀਆਂ ਕਾਰਵਾਈਆਂ ਹੋਣਗੀਆਂ?
ਮੈਮ ਇਹ
ਇਹ ਹਮੇਸ਼ਾ ਡੇ ਵਨ ਤੋਂ ਹੁੰਦੀਆਂ ਆ ਰਹੀਆਂ ਤੇ ਅੱਗੇ ਵੀ ਹੋਣਗੀਆਂ।
ਮੈਮ, ਇਹ ਪਤਾ ਲੱਗਾ ਇਹ ਇਕੱਲਾ ਰੂਮ ਰੈਂਟ ਤੇ ਦਿੰਦੇ ਸੀ ਜਾਂ ਮਤਲਬ ਲੜਕੀਆਂ ਵਗੈਰਾ ਵੀ ਸਪਲਾਈ
ਸਪਲਾਈ ਕਰ।
ਲੜਕੀਆਂ ਸਪਲਾਈ ਬਾਰੇ ਮੈਨੂੰ ਨਹੀਂ ਪਤਾ, ਲੇਕਿਨ ਲੜਕੀਆਂ ਮੌਕੇ ਤੇ ਪਕੜੀਆਂ ਗਈਆਂ ਜਿਹੜੀਆਂ ਕਿ ਲ- ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਲੜਕਿਆਂ ਦੇ ਨਾਲ ਆਈਆਂ ਹੋਈਆਂ ਸੀ।
ਇਹ ਮਤਲਬ ਰੂਮ ਪ੍ਰੋਵਾਈਡ ਕਰਦੇ ਸੀ?
ਰੂਮ ਪ੍ਰੋਵਾਈਡ ਕਰਦੇ ਸੀਗੇ ਤੇ ਦਾਰੂ ਦੀ ਜਾਂ ਹੋਰ ਹਰ ਤਰ੍ਹਾਂ ਦੀ ਮਤਲਬ ਹਾਂ,
ਨਸ਼ੇ ਦੀਆਂ ਫੈਸਿਲਿਟੀਆਂ ਪ੍ਰੋਵਾਈਡ ਕਰਦੇ।
ਮੈਮ, ਜਿੱਦਾਂ ਹੁਣ ਆਂਢੀ ਗੁਆਂਢੀਆਂ ਦਾ ਕਹਿਣਾ ਹੈ ਕਿ ਇੱਥੇ ਅਸਲੇ ਦੇ ਸਮੇਤ ਵੀ ਲੋਕੀ ਆਉਂਦੇ ਸੀ, ਮੁੰਡੇ ਆਉਂਦੇ ਸੀਗੇ, ਤੇ ਇੱਥੇ ਇਹ ਅਹ, ਕਹਿ ਸਕਦੇ ਕਿ ਕਿ ਗੈਂਗਸਟਰ ਜਾਂ ਹੋਰ ਐਕਟੀਵਿਟੀਜ਼ ਵੀ ਹੋ ਸਕਦੀਆਂ?
ਉਹ ਸਰਵ ਕਰਦੇ ਸੀ। ਦੇਖੋ, ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਉਂਕਿ ਹੁਣ ਇਹ ਮਹੱਲਾ ਵਾਸੀ ਸਾਰੇ ਮੇਰੇ ਨਾਲ ਖੜੇ ਆ, ਇਹ ਤਾਂ ਇਹਨਾਂ ਨੇ ਹੁਣ ਦੱਸਿਆ ਤੇ ਉਹ ਸਾਰਾ ਜਿਹੜੇ ਐਸਐਚਓ Moti Nagar ਆ, ਉਹ ਪੂਰੀ ਪ੍ਰੋਪਰ ਤਰੀਕੇ ਨਾਲ ਇਹਦੀ ਜਾਂਚ ਕਰਕੇ ਸੀਪੀ ਸਾਹਿਬ ਨੂੰ ਰਿਪੋਰਟ
ਨਹੀਂ, ਹੁਣ ਜਾਂਚ ਹੋਏਗੀ ਮੈਡਮ ਇਹਦੀ, ਡੀਵੀਆਰ ਵਗੈਰਾ ਜਾਂਚ
ਸੀ ਸੀਲ ਦੇ ਲਈ ਵੀ ਕਿਹਾ ਜਾ ਰਿਹਾ, ਸੀਲ ਵੀ ਹੋਏਗਾ?
ਦੇ ਕੇ ਬਣਦੀ ਕਾਰਵਾਈ ਕਰਨਗੇ। ਹਰ ਚੀਜ਼ ਹੋਏਗੀ, ਹਰ ਕਾਨੂੰਨੀ ਪ੍ਰਕਿਰਿਆ ਇਹਦੇ ਤੇ ਲਾਗੂ ਹੋਏਗੀ।
ਜਾਂਚ ਤੋਂ ਬਾਅਦ।
ਠੀਕ।